ਕਿੱਦਾਂ ਕਿੱਦਾਂ?
ਅੰਮ੍ਰਿਤਸਰ ਦੇ ਬੱਚੇ ਤੇ ਖੇਡਣ ਗਏ ਸੀ, ਹਨਾ? ਉਹਨਾਂ ਨੂੰ ਆਪਾਂ ਉਹਨਾਂ ਨੂੰ ਸਨਮਾਨ ਕਰਨਾ ਬੱਚੇ।
ਹੋ ਗਈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਬੱਚੇ ਖੇਡ ਕੇ ਆਏ ਆ, ਹਾਂਗਕਾਂਗ ਤੋਂ ਖੇਡ ਕੇ ਆਏ ਆ ਬੱਚੇ ਤੇ ਉਹਨਾਂ ਨੂੰ ਸਨਮਾਨਿਤ ਕਰ ਰਹੇ ਆ ਭਾਈ ਕਵਲਜੀਤ ਸਿੰਘ ਜੀ। ਤੇ ਵੇਖੋ ਛੋਟੇ ਛੋਟੇ ਬੱਚੇ ਆ, ਹਾਂਗਕਾਂਗ ਤੋਂ ਖੇਡ ਕੇ ਆਏ ਆ, ਸਨਮਾਨਿਤ ਕਰਨ ਆਏ ਆ। ਆ ਤੁਹਾਨੂੰ ਮੈਂ ਦਿਖਾ ਰਿਹਾ ਬੱਚਿਆਂ ਦਾ ਜਿਹੜੀ ਬੱਚਿਆਂ ਨੇ ਜੋ ਪ੍ਰਾਪਤੀ ਕੀਤੀ ਆ, ਆ ਬੱਚਿਆਂ ਦੀ ਪ੍ਰਾਪਤੀ ਹੈ ਜੀ। ਛੋਟੇ ਛੋਟੇ ਬੱਚੇ ਆ, ਵੇਖੋ ਕਿੰਨੇ ਸੋਹਣੇ ਲੱਗਦੇ ਜਦੋਂ ਖੇਡਦੇ ਆ, ਜਦੋਂ ਖੇਡ ਕੇ ਆਉਂਦੇ ਆ ਬਹੁਤ ਵਧੀਆ ਲੱਗਦੇ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਓ ਬਾਬਾ ਜੀ। ਵਾਹਿਗੁਰੂ।
ਆ ਵੀਰ ਜੀ।
ਲਾਈਟ ਭਾਜੀ ਚੌਰੇ ਬੰਨੇ ਇੱਕੋ ਜਿੱਕੀ ਪੈਣੀ ਹੈ।
ਰਾਜਾ।
ਪੈਂਦੀ ਨਾ।
ਗੁਰੂ ਨਾਨਕ ਚਿਲਡਰਨ ਪਰਿਵਾਰ ਦੇ ਅਕੈਡਮੀ ਦੇ ਬੱਚੇ ਅੱਜ ਕਰਾਟਿਆਂ ਦੇ ਵਿੱਚ ਹਾਂਗਕਾਂਗ ਤੋਂ ਇਨਾਮ ਜਿੱਤ ਕੇ ਆਏ ਹਨ ਤੇ ਅਸੀਂ ਗੱਲਬਾਤ ਕਰਦੇ ਹਾਂ ਇਹਨਾਂ ਦੇ ਕੋਚ ਨਾਲ, ਕੀ ਕਹਿਣਾ ਚਾਹੁੰਦੇ ਹਨ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਜੀ ਹਾਂਗਕਾਂਗ ਵਿੱਚ ਜਿਹੜੀ ਚੈਂਪੀਅਨਸ਼ਿਪ ਹੋਈ ਸੀ, ਉਸ ਚੈਂਪੀਅਨਸ਼ਿਪ ਦੇ ਵਿੱਚ ਬੱਚਿਆਂ ਨੇ ਬਹੁਤ ਅੱਛਾ ਪ੍ਰਦਰਸ਼ਨ ਕੀਤਾ ਔਰ ਆਪਣੇ ਇੰਡੀਆ ਦਾ, ਆਪਣੇ ਪੰਜਾਬ ਦਾ ਪੂਰਾ ਨਾਮ ਰੋਸ਼ਨ ਕੀਤਾ, ਜਿਹਦੇ ਵਿੱਚ ਮਾਸਟਰ ਜੀ ਨੇ, ਜਿਹੜੇ ਸਾਡੇ ਪੂਰੇ ਵਰਲਡ ਦੇ ਮਾਸਟਰ ਨੇ, ਗ੍ਰੈਂਡ ਮਾਸਟਰ ਸਾਡੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਬਹੁਤ ਵੱਡਾ ਇੱਕ ਚੈਂਪੀਅਨਸ਼ਿਪ ਕਰਵਾਈ ਗਈ। ਉਸ ਵਿੱਚ ਨਿੱਕੇ ਨਿੱਕੇ ਬੱਚਿਆਂ ਨੇ, ਪੰਜਾਬ ਦਿਆਂ ਨੇ ਮੱਲਾਂ ਮਾਰੀਆਂ। ਹੋਰ ਵੀ ਬਹੁਤ ਕੰਟਰੀਆਂ ਜਿਹੜੀਆਂ ਉੱਥੇ ਪਾਰਟੀਸਪੇਟ ਹੋਈਆਂ ਵਾ, ਉਹਦੇ ਵਿੱਚ ਆਪਣੇ ਬੱਚਿਆਂ ਨੇ ਬਹੁਤ ਅੱਛਾ ਪਰਫਾਰਮੈਂਸ ਕੀਤੀ। ਔਰ ਨਾਲ ਮਾਸਟਰ ਨੇ 6 ਦਿਨ ਦਾ ਇਹਨਾਂ ਦਾ ਸੈਮੀਨਾਰ ਚੱਲਿਆ, ਸੈਮੀਨਾਰ ਦੀ ਟ੍ਰੇਨਿੰਗ ਇਹਨਾਂ ਦਿੱਤੀ ਆ। ਉਹਦੇ ਵਿੱਚ ਬੱਚਿਆਂ ਨੇ ਵੀ ਆਨੰਦ ਮਾਣਿਆ ਔਰ ਨਾਲ ਮਕਾਊ ਕੰਟਰੀ, ਨਾਲ ਥਾਈਲੈਂਡ ਤੋਂ ਹੋ ਕੇ ਘੁੰਮ ਫਿਰਦੇ ਹੋਏ ਸਿੱਧਾ ਹੁਣ ਇੱਥੇ ਪਹੁੰਚੇ ਜੀ ਘਰ।
ਇਹ ਕਿੰਨੇ ਬੱਚੇ ਹਨ ਤੇ ਕੀ ਕੀ ਇਨਾਮ ਜਿੱਤੇ ਹਨ ਇਹਨਾਂ ਨੇ?
ਇਹ ਜੀ ਇਹਨਾਂ ਨੂੰ ਇੱਕ ਤੇ ਇਹਨਾਂ ਨੇ ਮੈਡਲ ਪ੍ਰਾਪਤ ਕੀਤੇ ਆ, ਇੱਕ ਇਹਨਾਂ ਦਾ ਸੈਮੀਨਾਰ ਲੱਗਾ ਸੀ ਉੱਥੇ। ਸੈਮੀਨਾਰ ਮਾਸਟਰ ਵੱਲੋਂ, ਜਿਹੜੇ ਅਮਰੀਕਾ ਤੋਂ ਸਾਡੇ ਮਾਸਟਰ ਸੀ ਦਵਿੰਦਰਪਾਲ ਜੋਸ਼ੀ ਜੀ, ਉਹਨਾਂ ਵੱਲੋਂ ਇਹਨਾਂ ਨੂੰ ਇਹ ਸ਼ੀਲਡਾਂ ਵੱਲੋਂ ਸਨਮਾਨਿਤ ਕੀਤਾ ਗਿਆ, ਇਹਨਾਂ ਦਾ ਐਪਰੀਸ਼ੀਏਟ ਅਵਾਰਡ ਕੀਤੇ ਗਏ, ਇਹਨਾਂ ਨੂੰ ਵੱਧ ਤੋਂ ਵੱਧ ਹੱਲਾਸ਼ੇਰੀ ਦਿੱਤੀ ਗਈ ਹੈ।
ਬੇਟਾ, ਕੀ ਨਾਂ ਤੇਰਾ?
My name is Garima.
ਕਿਹੜੀ ਕਲਾਸ 'ਚ ਪੜ੍ਹਦੇ ਹੋ? ਕੀ ਅੱਜ ਕੀ ਕੀਤਾ ਤੁਸੀਂ, ਕੀ ਕਰਕੇ ਆਏ ਹੋ?
ਕਰਾਟੇ।
ਕਰਾਟੇ ਕਰ ਲੈਂਦੇ ਆ ਤੁਸੀਂ?
ਹਾਂਜੀ।
ਤੇ ਕਿੰਨਿਆਂ ਨੂੰ ਲੋਕਾਂ ਨੂੰ ਹਰਾਇਆ, ਕਿੰਨਿਆਂ ਬੱਚਿਆਂ ਨੂੰ ਹਰਾਇਆ ਤੁਸੀਂ?
ਬਹੁਤ ਸਾਰੇ।
ਹੁਣ ਕੀ ਜਿੱਤ ਕੇ ਆਏ ਜੀ?
Medal, trophies.
ਇਸ ਇਨਾਮ ਦਾ ਸਿਹਰਾ ਤੁਸੀਂ ਆਪਣੇ ਮਾਂ ਪਿਓ ਨੂੰ, ਕੋਚ ਨੂੰ, ਅਧਿਆਪਕਾਂ ਨੂੰ ਦਿੰਦੇ ਹੋ? ਵੱਡੇ ਹੋ ਕੇ ਕੀ ਬਣੋਗੇ?
ਮੈਂ ਪੁਲਿਸ ਬਣੂੰਗਾ।
ਪੁਲਿਸ ਦੇ ਬੰਦੇ ਹੋਵੋਗੇ? ਵਾਹ ਜੀ ਵਾਹ। ਕੀ ਨਾਂ ਤੁਹਾਡਾ ਦੱਸਿਆ?
ਗਰਿਮਾ ਸਿੰਘ।
ਵਾਹ ਜੀ ਵਾਹ, ਵਾਹ ਜੀ ਵਾਹ। ਹਾਂਜੀ ਬੇਟਾ, ਕੀ ਨਾਂ ਤੁਹਾਡਾ?
My name is Sahibpreet Kaur.
ਹਾਂਜੀ, ਕੀ ਕਹਿਣਾ ਚਾਹੋਗੇ? ਅੱਜ ਇਨਾਮ ਜਿੱਤ ਕੇ ਆਏ ਹੋ, ਖੁਸ਼ੀ ਮਹਿਸੂਸ ਹੋ ਰਹੀ ਆ?
ਹਾਂਜੀ, ਬਹੁਤ।
ਮਾਂ ਪਿਓ ਦਾ ਰੋਸ਼ਨ ਕੀਤਾ, ਸਕੂਲ ਦਾ ਵੀ ਨਾਮ ਰੋਸ਼ਨ ਕੀਤਾ ਤੁਸੀਂ। ਵੱਡੇ ਹੋ ਕੇ ਕੀ ਬਣੋਗੇ?
ਮੈਂ ਵੱਡੇ ਹੋ ਕੇ ਪੁਲਿਸ ਅਫਸਰ।
ਕਿਆ ਬਾਤ, ਇਦਾਂ ਹੀ ਇਨਾਮ ਜਿੱਤੋਗੇ ਅੱਗੇ ਵੀ ਪੁਲਿਸ ਅਫਸਰ ਬਣ ਕੇ? ਠੀਕ ਹੈ ਜੀ। ਤੇ ਇੱਧਰ ਜਾਓ ਭਾਜੀ, ਵੇਖ, ਹਾਂ, ਇਦਾਂ ਠੀਕ ਆ। ਹੁਣ ਅਸੀਂ ਗੱਲਬਾਤ ਕਰਦੇ ਹਾਂ ਸਕੂਲ ਦੇ ਪ੍ਰਿੰਸੀਪਲ ਸਮਤਾ ਜੀ ਨਾਲ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਿਤਾ ਸ਼ਰਮਾ, ਗੁਰੂ ਨਾਨਕ ਪਰਿਵਾਰ ਚਿਲਡਰਨ ਅਕੈਡਮੀ ਦੀ ਪ੍ਰਿੰਸੀਪਲ, ਆਪਣੇ ਬੱਚਿਆਂ ਨੂੰ ਹਾਂਗਕਾਂਗ ਲੈ ਕੇ ਗਈ ਸੀ ਕਰਾਟੇ ਟੂਰਨਾਮੈਂਟ ਵਾਸਤੇ, ਜੋ ਕਿ ਮੇਰੇ ਬੱਚੇ ਆਪਣੇ ਬਹੁਤ ਹੀ ਵਧੀਆ ਖੇਡ ਕੇ ਆਏ ਆ ਹਾਂਗਕਾਂਗ ਦੇ ਵਿੱਚ and medals, trophies along with certificates, ਇਹ ਸਾਰਾ ਕੁਝ ਜਿੱਤ ਕੇ ਆਏ ਨੇ।
ਇਹਦੇ ਨਾਲ ਹੀ ਮਕਾਊ ਦੇ ਵਿੱਚ ਇਹਨਾਂ ਦੀ ਟ੍ਰੇਨਿੰਗ ਹੋਈ ਸੀ ਔਰ ਹਾਂਗਕਾਂਗ ਦੇ ਵਿੱਚ ਇਹ ਚੈਂਪੀਅਨਸ਼ਿਪ ਜਿੱਤ ਕੇ ਆਏ ਆ ਬੱਚਿਆਂ ਦੇ ਵਿੱਚੋਂ, ਜਿਹਦੇ ਵਿੱਚ ਸਾਰੇ ਬੱਚੇ ਹੀ ਬਹੁਤ ਬਹੁਤ ਵਧੀਆ ਪਰਫਾਰਮੈਂਸ ਕਰਕੇ ਆਏ ਹੈ। ਔਰ ਮੈਂ ਹੁਣ ਸਰਕਾਰ ਨੂੰ ਵੀ ਇਹੀ ਅਪੀਲ ਕਰਾਂਗੀ ਕਿ ਇਹਨਾਂ ਦਾ ਵੱਧ ਚੜ੍ਹ ਕੇ ਪਾਰਟਿਸਪੇਸ਼ਨ ਦੀ ਤਾਰੀਫ ਕੀਤੀ ਜਾਏ ਔਰ ਉਹਨਾਂ ਨੂੰ ਬਹੁਤ ਸਾਰੇ ਇਨਾਮ ਜਾਂ ਫੈਸਿਲਿਟੀਜ਼ ਜੋ ਵੀ ਸਰਕਾਰ ਦੇਣਾ ਚਾਹੁੰਦੀ ਹੈ, ਪਲੀਜ਼ ਕੋਆਪਰੇਟ ਕਰਨ ਸਾਡੇ ਨਾਲ ਤੇ ਤਾਂ ਕਿ ਇਹ ਬੱਚਿਆਂ ਨੂੰ ਅਗਾਂਹ ਵੀ ਵਧਾ ਸਕੀਏ ਅਸੀਂ।
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਕੋਚ ਸਾਹਿਬ ਦੇ ਤੇ ਐਮਡੀ ਸਾਹਿਬ ਦੇ, ਪ੍ਰਿੰਸੀਪਲ ਮੈਮ ਦੇ, ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਨਾਲ ਲਿਜਾ ਕੇ ਤੇ ਦੇਖੋ ਜੀ ਇਹਨਾਂ ਨੇ ਇਨਾਮ ਜਿੱਤੇ ਆ। ਗਾਂਹ ਹੋਰ ਅੱਗੇ ਵਧਣ ਦੀ ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਅੱਗੇ ਵਧਣ ਤੇ ਕੋਚ ਸਾਹਿਬ ਦੀ ਬਹੁਤ ਬਹੁਤ ਸ਼ਲਾਘਾਯੋਗ ਕਦਮ ਆ। ਤੇ ਕੋਚ ਸਾਹਿਬ ਨੇ ਬਹੁਤ ਮਿਹਨਤ ਕੀਤੀ ਆ ਜੀ। ਸਾਡਾ ਇੱਕ ਬੱਚਾ ਰਹਿ ਗਿਆ ਸੀਗਾ, ਇਹ ਰਾਤ ਰਹਿ ਪਏ ਆਪ, ਸਾਰੇ ਬੱਚੇ ਚਲੇ ਗਏ। ਇਹ ਦੁਬਾਰਾ ਤੋਂ ਟਿਕਟ ਕਰਾ ਕੇ ਅਗਲੇ ਦਿਨ ਇਹਨਾਂ ਫਿਰ ਕੰਪੀਟੀਸ਼ਨ 'ਚ ਇਹਦਾ ਹਿੱਸਾ ਦਵਾਇਆ।
ਅਕੈਡਮੀ ਦੇ ਬੱਚੇ ਜਿਹੜੇ ਅੱਜ ਹਾਂਗਕਾਂਗ ਤੋਂ ਕਰਾਟੇ ਚੈਂਪੀਅਨਸ਼ਿਪ ਦੇ ਵਿੱਚ ਇਨਾਮ ਜਿੱਤ ਕੇ ਆਏ ਹਨ, ਕਿਤੇ ਨਾ ਕਿਤੇ ਮਾਂ ਪਿਓ ਦਾ ਦਿਲ ਬਾਗੋ ਬਾਗ ਹੋ ਜਾਂਦਾ ਹੈ। ਤੁਸੀਂ ਵੇਖ ਸਕਦੇ ਹੋ, ਛੋਟੇ ਛੋਟੇ ਬੱਚੇ, 7 ਸਾਲ ਦੇ ਬੱਚਿਆਂ ਨੇ ਆਪਣੇ ਇੰਡੀਆ ਦਾ ਜਾ ਕੇ ਵਿਦੇਸ਼ਾਂ ਦੇ ਵਿੱਚ ਨਾਂ ਰੋਸ਼ਨ ਕੀਤਾ ਹੈ ਤੇ ਇਹੋ ਜਿਹੇ ਬੱਚੇ ਵੱਡੇ ਹੋ ਕੇ ਆਪਣੇ ਇੰਡੀਆ ਵਾਸਤੇ ਗੋਲਡ ਮੈਡਲ ਜਿੱਤ ਕੇ ਲਿਆਉਣਗੇ, ਮੈਂ ਇਹ ਦੁਆ ਕਰਦਾ ਹਾਂ। ਅੰਮ੍ਰਿਤਸਰ ਖਬਰਨਾਮਾ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।
ਚਲੋ ਮਿਸੀ।